ਪਹਿਲਾਂ ਖੀਰੇ ਦੁੱਗੇ ਇਕੱਠੇ ਜੁੜ ਸਕਦੇ ਸਾਡੇ ਬੱਚੇ ਜਿਹੜੇ ਆ, ਖੀਰੇ ਦੁੱਗੇ ਖੁੱਲੇ ਆ ਜੀ, ਬਾਅਦ ਵਿੱਚ ਦੋਹਰੀ ਖੇਡ ਭੱਜਣੀ ਆ। ਸਾਰੇ ਵੀਰਾਂ ਧੰਨਵਾਦ। ਔਰ ਗੜਵਾਨ ਵੀਰਾਂ ਨੂੰ ਬੇਨਤੀ ਆ ਭਾਈ, ਮੁੜ ਜਾਇਆ ਕਰੋ, ਜਿਹੜੇ ਜੋੜੀ ਲੱਗੀ ਹੋਈ ਆ ਉੱਧਰ ਬਾਹਰ ਹੱਕਣ ਦੀ ਜੋੜੀ ਜਿਹਦੀ ਹੱਕਣੀ ਆ, ਮੁੜ ਜਾਇਆ ਕਰੋ ਨਾਲ ਨਾਲ। ਤਿਆਰੀ ਆ ਜੀ, ਤਿਆਰੀ ਆ ਭਾਈ। ਆ ਗਈ ਭਾਈ। ਅਪ ਲੋ ਭਾਈ, ਸੋਹਣਾ ਸਮਾਂ ਗੱਡੀ ਦਾ। ਗੁਰਿੰਦਰ ਦੇਖ ਕੇ ਲੈ ਲਈ ਦੋਨਾਂ ਤੋਂ, ਫਰਕ ਤਾਂ ਨਹੀਂ ਕੋਈ ਖੱਬੀ ਸੱਜੀ ਚ। ਸਮਾਂ ਕਰ ਗਿਆ ਭਾਈ ਸਤਾਰਾਂ ਸੈਕਿੰਡ ਅਠੱਤਰ ਪੁਆਇੰਟ ਸਮਾਂ ਕਰ ਗਿਆ ਭਾਈ, ਸਤਾਰਾਂ ਅਠੱਤਰ ਦਾ ਸਮਾਂ। ਅੰਦਰਲੇ ਪਾਸੇ ਕਾਲਾ ਕਧਾਲੀ ਨਰੰਗਪੁਰ, ਗੁਰਦੇਵ ਸਿੰਘ ਜੀ ਕਧਾਲੀ ਨਰੰਗਪੁਰ, ਜਰਨੈਲ U S A, Kamalpreet U S A, ਨਾਲ ਜਿਹੜਾ ਉੱਪਰਲੇ ਪਾਸੇ ਬੱਚਾ ਭੱਜ ਗਿਆ ਘੋਲਾ ਸਿੰਘ ਜੀ ਖੀਰਨੀਆਂ, ਜੱਗੀ ਖੀਰਨੀਆਂ, ਇੰਦਰਜੀਤ ਸਿੰਘ ਖੀਰਨੀਆਂ, ਗੁਰਕਮਲ ਹੇੜੀਆਂ, ਕਾਲਾ ਹੇੜੀਆਂ। ਸਮਾਂ ਸਤਾਰਾਂ ਅਠੱਤਰ।